ਕਾਰਨ ਤਾਂ ਰੱਖੇ ਸੜਕ ਦਾ ਬਣਾਣੇ ਖੜਵੰਜਾ ਤੋਂ 5-5 ਫੁੱਟ ਭਾਵੇਂ ਉੱਚੀ ਕਰ ਲਈ।
ਸੜਕ ਦਾ ਸੜਕ, ਹਾਂ, 5 ਫੁੱਟ ਉੱਚੀ ਕਰ ਲਈ ਸੀ ਸੜਕ।
ਵੇਖੋ, ਉਹਨਾਂ ਨੂੰ ਬੰਨ ਬੰਨ ਨਹੀਂ ਦੇਣਾ, ਆਪਾਂ ਤਾਂ ਸੜਕ ਬਣਾਣੇ ਪਏ।
ਚਲੋ ਕਰ ਲੈਣੇ, ਚਲੋ ਗੱਡੀ
ਅਸੀਂ ਤਾਂ ਮੁਆਵਜ਼ਾ ਨਹੀਂ ਲੈਂਦੇ ਤੇ ਸਾਨੂੰ ਇਹ ਕਰ ਦਿਓ ਨਾ, ਬੰਨ ਜਿਹਾ ਬਣਾ ਦਿਓ ਤੇ ਬੱਲੇ ਬੱਲੇ।
ਪਤਾ ਨਹੀਂ ਇੱਕ ਹੀ ਕਲਾਬਾ ਪੈਣੀ, ਉਹ ਤਾਂ ਟਰਾਲੀਆਂ ਗਈਆਂ ਚਲੀਆਂ, ਮਿੱਟੀ ਲਿਆ ਕੇ ਪਾਉਣੀ ਆ ਉੱਥੇ ਆਪਣੇ ਰੇਤੇ ਵਾਲੀ।
ਜਲਦੀ ਪਹੁੰਚ, ਜਲਦੀ ਮਾੜਾ।
ਠੀਕ ਹੈ, ਕਿੰਨੀ ਦੇਰ ਪਹੁੰਚ ਜਾਏਗਾ?
ਬਸ 15 ਮਿੰਟ।
ਬਸ 10 ਮਿੰਟਾਂ ਪਹੁੰਚ ਜਾ। ਠੀਕ ਹੈ, ਸਾਰੀਆਂ ਮਿੱਟੀ ਲਿਆ ਕੇ ਪਾਓ, ਪਾਈਪਾਂ ਆ ਰਹੀਆਂ ਨੇ।
ਠੀਕ ਹੈ ਮਾੜਾ।
ਠੀਕ ਹੈ, ਰਾਹ ਬਣਾ ਦਿਓ।
ਹੁਣ ਆ ਜਾਓ।
ਨਾਲ ਕੋਣ ਜਾਵੇਗਾ ਕਿ ਲੋਨ? ਐਕਸ਼ਨ ਸਾਹਿਬ ਨੂੰ ਬੁਲਾਇਓ। ਐਕਸ਼ਨ ਸਾਹਿਬ ਆਜੋ।
ਪਹਿਲੇ 4 ਫੁੱਟ ਬੰਨ ਵੱਜ ਜਾਂਦਾ ਨਾ ਤੇ ਅੱਧੀ ਵੱਜ ਆਈ ਆ। ਅੱਧਾ
ਜੇਸੀਬੀ ਵੀ ਮੰਗਾਈ ਗਈ ਹੈ।
ਦੇਖੋ, ਜਿਵੇਂ ਵੀ ਮੈਂ ਹੁਣੇ ਆਇਆ ਤਾਂ ਲੋਕਾਂ ਨੇ ਕਿਹਾ ਜੇਸੀਬੀ ਦੀ ਲੋੜ ਹੈ, ਤਾਂ ਮੌਕੇ ਤੇ ਜੇਸੀਬੀ ਮੰਗਾ ਲਈ ਗਈ ਹੈ। ਔਰ ਰੇਤੇ ਵਾਲੀ ਦੇ ਵਿੱਚ ਜਿਹੜਾ ਪਿੰਡ ਦੇ ਨਾਲ ਮਿੱਟੀ ਔਰ ਮੋਗਿਆਂ ਦੇ ਪਾਉਣ ਦੀ ਲੋੜ ਸੀ, ਮੋਗੇ ਵੀ ਮੰਗਾ ਲਏ ਗਏ ਹੈ। ਔਰ ਮਿੱਟੀ ਪਾ ਕੇ ਜਿਹੜਾ ਸਾਰੀ ਜੇਸੀਬੀ ਔਰ ਟਰਾਲੀਆਂ ਦੇ ਨਾਲ ਇਹ ਜਿਹੜੀ ਥਾਂ ਜਿਹੜੀ ਹੈ ਰੇਤੇ ਵਾਲੀ ਕੋਲੇ ਨੂੰ ਉੱਚਾ ਕਰ ਦਿੱਤਾ ਜਾਊਗਾ। ਔਰ ਜਿਹੜੀ ਵੀ ਲੋਕ ਡਿਮਾਂਡ ਕਰ ਰਹੇ ਨੇ, ਨਾਲ ਦੀ ਨਾਲ ਅਸੀਂ ਉਹ ਲੋਕਾਂ ਦੀ ਡਿਮਾਂਡ ਨੂੰ ਪੂਰਾ ਕਰ ਰਹੇ ਹਾਂ ਤਾਂ ਕਿ ਸਾਡੇ ਲੋਕਾਂ ਨੂੰ ਇਸ ਮੁਸੀਬਤ ਤੋਂ ਬਚਾਇਆ ਜਾ ਸਕੇ।